ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਬਿਨਾਂ ਕੱਖ ਦਾ, ਤੇਰੇ ਨਾਲ ਲੱਖ ਦਾ, ਤੂੰ ਹੀ ਸਾਡਾ ਜੀਵਨ ਸਵਾਰਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਆਏ ਹਾਂ ਦੋਵੇਂ ਹੱਥ ਜੋੜ ਕੇ, ਮੰਗਦੇ ਹੈ ਖੈਰਾਂ, ਤਾਲੇ ਭਰਮਾਂ ਦੇ ਤੋੜ ਦੇ। ਮੰਗਦੇ ਹਾਂ ਖੈਰਾਂ, ਤਾਲੇ ਭਰਮਾਂ ਦੇ ਤੋੜ ਦੇ। ਚਰਨਾਂ 'ਚ ਜੋੜੋ ਪਿਆ, ਚਰਨਾਂ 'ਚ ਜੋੜੋ ਪਿਆ, ਜੱਗ ਨੇ ਹੈ ਹਮਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਧੰਨ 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 ਬਾਬਾ ਦੀਪ ਸਿੰਘ ਜੀ। ਜਿੱਥੇ ਸਾਨੂੰ ਰੱਖਿਆ, ਸਾਡੀ ਕੋਈ ਔਕਾਤ ਨਹੀਂ ਸੀ। ਬੀਤੀ ਨਾਮ ਤੇਰੇ ਤੋਂ ਬਿਨਾਂ ਸਾਡੀ ਕੋਈ ਰਾਤ ਨਹੀਂ ਸੀ। ਬੀਤੇ ਨਾਮ ਤੇਰੇ ਤੋਂ ਬਿਨਾਂ ਸਾਡੀ ਕੋਈ ਰਾਤ ਨਹੀਂ ਸੀ। ਤੂੰ ਹੀ ਲਿਆ ਸਾਂਭ ਦਾਤਾ, ਮੈਂ ਸੀ ਪਿਆ ਹਾਰਿਆ। ਤੂੰ ਹੀ ਲਿਆ ਸਾਂਭ ਦਾਤਾ, ਮੈਂ ਸੀ ਪਿਆ ਹਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਹਰ ਥਾਂ ਸਹਾਈ ਹੋ ਕੇ ਦਾਤਾ ਦੇਣਾ ਸਾਡਾ, ਲਿਖੇ ਸਿਫਤ ਤੇਰੀ ਨੂੰ ਸਿੱਧੂ ਰਾਜੇ ਦੀ ਔਕਾਤ ਨਹੀਂ। ਸਿੱਧੂ ਰਾਜੇ ਦੀ ਔਕਾਤ ਨਹੀਂ। ਲਿਖੇ ਸਿਫਤ ਤੇਰੀ ਨੂੰ ਸਿੱਧੂ ਰਾਜੇ ਦੀ ਔਕਾਤ ਨਹੀਂ। ਲਾਵਣੇ ਹਣੀ ਨੂੰ ਬਸ ਤੇਰੇ ਹੀ ਸਹਾਰੇ ਆ। ਲਵ ਤੇ ਹਣੀ ਨੂੰ ਬਸ ਤੇਰੇ ਹੀ ਸਹਾਰੇ।